ਧੰਨ ਧੰਨ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਦਾ ਜਨਮ ਪਿਤਾ ਸ੍ਰੀ ਪਾਲਾ ਰਾਮ ਜੀ ਦੇ ਘਰ ਮਾਤਾ ਧਿਆਨ ਕੌਰ ਜੀ ਦੇ ਕੁੱਖੋਂ ਜਨਮ ਹੋਇਆ। ਆਪ ਜੀ ਦੇ ਚਾਰ ਭੈਣ ਭਰਾਵਾਂ ਨੂੰ ਲੈ ਕੇ ਪਿੰਡ ਕਾਲਿਆਂ ਵਾਲੇ ਆ ਗਏ। ਆਪ ਜੀ ਦਾ ਮਨ ਪਰਮਾਤਮਾ ਦੀ ਭਗਤੀ ਵੱਲ ਲੱਗਾ ਰਹਿੰਦਾ ਸੀ। ਆਪ ਜੀ ਨੇ ਕੁਝ ਸਮਾਂ ਦੁਕਾਨਦਾਰੀ ਕੀਤੀ। ਇਸ ਉਪਰੰਤ ਆਪ ਜੀ ਨੇ ਅਠਾਈ ਸਾਲ ਘੋਰ ਤਪੱਸਿਆ ਕੀਤੀ। ਆਪ ਜੀ ਨੇ ਬਹੁਤਾ ਸਮਾਂ ਚੱਕ ਪੰਦਰਾਂ ਵਿਖੇ ਗੁਜ਼ਾਰਿਆ। ਪਾਕਿਸਤਾਨ ਬਣਨ ਉਪਰੰਤ ਆਪ ਸੰਗਤਾਂ ਯਾਦ ਕਰਦਿਆਂ ਆਪ ਉੱਥੇ ਪਹੁੰਚ ਜਾਂਦੇ ਸਨ। ਆਪ ਜੀ ਦੀ ਯਾਦ ਵਿੱਚ ਪਿੰਡ ਬਿਹਾਰੀਪੁਰ, ਦੋਨੂਵਾਲਾ, ਮਰੌੜੀ, ਸੌਕੜਾ, ਮਡਾਹਰ ਕਲਾਂ, ਸੰਦਾਂ ਖੇਤੀ ਤਹਿ ਰਾਜਪੁਰਾ ਆਦਿ ਵਿਖੇ ਸਕੂਲ ਅਤੇ ਗੁਰਦੁਆਰੇ ਬਣੇ ਹੋਏ ਹਨ। ਆਪ ਸ਼ਾਤ ਵਕੀਰੀ ਸੁਭਾਅ ਮਾਲਕ ਸਨ। ਆਪ ਸਭ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਵੀਹ ਸੰਗਰ ਮੁਤਾਬਕ ਚਾਰ ਦਸੰਬਰ ਉੱਨੀ ਸੌ ਚੁਹੱਤਰ ਨੂੰ ਸਵੇਰੇ ਛੇ ਵੱਜ ਕੇ ਬੱਤੀ ਮਿੰਟ ਤੇ ਜੋਤੀ ਜੋਤ ਸਮਾ ਗਏ। ਪਿੰਡ ਮਡਾਹਰ ਕਲਾਂ ਦੀ ਸੰਗਤ ਤੇ ਇਲਾਕਾ ਨਿਵਾਸੀਆਂ ਵਿੱਚ ਅੱਜ ਵੀ ਉਹਨਾਂ ਦੀ ਨਿੱਘੀ ਯਾਦ ਕਾਇਮ ਹੈ। ਸੰਗਤ ਸੋਚੇ ਮਨੋ ਜੇ ਕੋਈ ਮਨੋਕਾਮਨਾ ਸੁਖ ਲਵੇ ਤਾਂ ਧੰਨ ਧੰਨ ਬਾਬਾ ਚੁੰਗੀ ਵਾਲਿਆਂ ਦੀ ਕਿਰਪਾ ਨਾਲ ਪੂਰੀ ਹੁੰਦੀ ਹੈ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।